ਮੁਸਲਿਮ ਕਾਰੀਗਰ ਨੇ ਜਿਹੜੇ ਝੰਡੇ ਬਣਾਉਂਦੇ ਨੇ, ਪਰ ਪੈਰਾਂ ਦੇ ਵਿੱਚ ਇਹਨਾਂ ਦੇ ਜੁੱਤੇ ਨਹੀਂ ਆ, ਜੁੱਤੀਆਂ ਨਹੀਂ ਆ, ਕਿਉਂਕਿ ਇਹਤਰਾਮ ਕਰਦੇ ਨੇ, ਸਤਿਕਾਰ ਕਰਦੇ ਨੇ ਇਸ ਆਨ ਬਾਨ ਸ਼ਾਨ ਤਿਰੰਗੇ ਦਾ।
ਜਦੋਂ ਤੋਂ ਇਹ ਹਰ ਘਰ ਤਿਰੰਗਾ ਮੁਹਿੰਮ ਚਲਾਈ ਹੈ 3-4 ਸਾਲਾਂ ਤੋਂ, ਤੇ 15 ਅਗਸਤ ਤੇ ਬਹੁਤ ਜ਼ਿਆਦਾ ਲਾਗਤ ਹੁੰਦੀ ਹੈ, ਸਾਤੋਂ ਪੂਰਤੀ ਨਹੀਂ ਹੁੰਦੀ ਤੇ ਅਸੀਂ ਦਿਨ ਰਾਤ ਇੱਕ ਕਰਕੇ ਇਹਨੂੰ ਬਣਾਉਂਦੇ ਹੀ ਰਹਿੰਦੇ ਹਾਂ, ਫਿਰ ਵੀ ਪੂਰੇ ਨਹੀਂ ਹੁੰਦੇ ਸਾਡੇ ਕੋਲੋਂ ਝੰਡੇ। ਆਲ ਓਵਰ ਇੰਡੀਆ 'ਚ ਸਾਰੇ ਹਰ ਦੇਸ਼ ਦੇ ਕੋਨੇ ਸਾਡੇ ਵੱਲੋਂ ਝੰਡੇ ਤਿਆਰ ਹੋ ਕੇ ਜਾਂਦੇ ਨੇ। ਮੇਨਲੀ ਆਰਮੀ ਦੇ ਵਿੱਚ ਜਿੱਥੇ ਵੀ ਯੂਨਿਟਸ, ਯਾਨੀ ਕਿ ਆਰਮੀ ਦੀਆਂ ਬਟਾਲੀਅਨਾਂ ਬੈਠੀਆਂ ਨੇ, ਉਹ ਸਾਡੇ ਝੰਡੇ ਹੀ ਜ਼ਿਆਦਾ ਯੂਜ਼ ਕਰਦੀਆਂ ਨੇ।
ਅਸੀਂ ਦੇਖਿਆ ਜੀ ਕਿ ਜਿਹੜੇ ਕਾਰੀਗਰ ਨੇ, ਖਾਸ ਕਰਕੇ ਮੁਸਲਿਮ ਕਾਰੀਗਰ ਨੇ, ਉਹ ਬੜਾ ਇਹਤਰਾਮ ਕਰ ਰਹੇ ਨੇ, ਜੁੱਤੀਆਂ ਤੱਕ ਵੀ ਉਹਨਾਂ ਨੇ ਪੈਰਾਂ 'ਚ ਨਹੀਂ ਪਹਿਨੀਆਂ ਹੋਈਆਂ।
ਸਰ, ਇਹਤਰਾਮ ਤਾਂ ਕਰਨਾ ਬਣਦਾ ਹੀ ਹੈ, ਆਪਣੇ ਦੇਸ਼ ਦੀ ਸ਼ਾਨ ਹੈ ਤਿਰੰਗਾ, ਤੇ ਆਪਾਂ ਹਰ ਵਕਤ ਇਹਨੂੰ ਸਲੂਟ ਕਰਦੇ ਰਹਿੰਦੇ ਆ, ਠੀਕ ਹੈ ਨਾ? ਉਹਦੇ ਕਰਕੇ ਆਪਾਂ ਨੂੰ ਇਹਦਾ ਇਹਤਰਾਮ ਤਾਂ ਕਰਨਾ ਹੀ ਪਏਗਾ।
ਬਿਲਕੁਲ। ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। 15 ਅਗਸਤ ਦਾ ਵੱਡਾ ਦਿਹਾੜਾ ਜੋ ਦੇਸ਼ ਦੇ ਕੋਨੇ-ਕੋਨੇ ਵਿੱਚ ਝੰਡੇ ਦੀ ਰਸਮ ਲਹਿਰਾ ਕੇ ਮਨਾਇਆ ਜਾਏਗਾ। ਤੇ ਜੇਕਰ ਗੱਲ ਕਰੀਏ ਤਾਂ ਇਸ ਦਿਨ ਦੇ ਵਿੱਚ ਝੰਡੇ ਲਹਿਰਾਉਣ ਦੀ ਰਸਮ ਜਿੱਥੇ ਵੱਖੋ-ਵੱਖ ਮੰਤਰੀਆਂ ਤੇ ਅਫਸਰਾਂ ਵੱਲੋਂ ਨਿਭਾਈ ਜਾਂਦੀ ਹੈ, ਉੱਥੇ ਹੀ ਇਹ ਤਿਰੰਗੇ, ਦੇਸ਼ ਦੇ ਝੰਡੇ ਆਖਿਰ ਬਣਦੇ ਕਿੱਥੇ ਨੇ, ਕਿਵੇਂ ਬਣਦੇ ਨੇ, ਉਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦੇਣ ਵਾਲੇ ਹਾਂ। ਤੇ ਮਲੇਰਕੋਟਲਾ ਪਹੁੰਚੇ ਹਾਂ, ਜਿੱਥੇ ਪੰਜਾਬ ਭਰ ਤੋਂ ਸਭ ਤੋਂ ਵੱਧ ਦੁਕਾਨਾਂ ਜਿਹੜੀਆਂ ਨੇ ਇੱਥੇ ਨੇ, ਜਿੱਥੇ ਆਰਮੀ ਦਾ, ਫੌਜ ਦਾ ਤੇ ਪੁਲਿਸ ਦਾ, ਪੂਰੇ ਦੇਸ਼ ਦੀ ਪੁਲਿਸ ਤੇ ਆਰਮੀ ਦੀਆਂ ਵੱਖੋ-ਵੱਖ ਕੰਪਨੀਆਂ ਦੇ ਫਲੈਗ ਤੇ ਬਹੁਤ ਸਾਰੀਆਂ ਚੀਜ਼ਾਂ ਬਣਦੀਆਂ ਨੇ। ਉਹਨਾਂ ਦੇ ਮੋਢਿਆਂ ਤੇ ਲੱਗਣ ਵਾਲੇ ਸਟਾਰ, ਬੈਲਟਾਂ, ਇੱਥੋਂ ਤੱਕ ਕਿ ਕੰਪਨੀ ਲੋਗੋ, ਵੱਡੇ ਵੱਡੇ, ਛੋਟੇ ਵੱਡੇ ਟੇਬਲਾਂ ਤੇ ਪਏ ਝੰਡੇ, ਕੰਪਨੀ ਦੇ ਫਲੈਗ, ਹਰ ਚੀਜ਼ ਇੱਥੇ ਤਿਆਰ ਕੀਤੀ ਜਾਂਦੀ ਹੈ। ਪਰ ਅੱਜ ਤੁਹਾਨੂੰ ਇਹ ਚੀਜ਼ ਨਹੀਂ, ਬਲਕਿ ਤੁਹਾਨੂੰ ਅਸੀਂ ਤਿਰੰਗੇ ਝੰਡੇ, ਜੀ ਹਾਂ, ਤਿਰੰਗੇ ਝੰਡੇ ਕਿਸ ਤਰ੍ਹਾਂ ਬਣਦੇ ਨੇ ਉਹ ਦਿਖਾਣ ਆਏ ਹਾਂ। ਦੇਖ ਸਕਦੇ ਹੋ ਜੋਰਾਂ ਸ਼ੋਰਾਂ ਦੇ ਨਾਲ ਝੰਡੇ ਬਣਾਉਣ ਦਾ, ਝੰਡੇ ਸੀਣ ਦਾ ਜਿਹੜਾ ਕੰਮ ਆ ਉਹ ਚੱਲ ਰਿਹਾ। ਵੱਡੀਆਂ ਵੱਡੀਆਂ ਮਸ਼ੀਨਾਂ ਲਗਾਈਆਂ ਗਈਆਂ ਨੇ ਤੇ ਉਹਨਾਂ ਮਸ਼ੀਨਾਂ ਰਾਹੀਂ ਜਿਹੜੇ ਕਾਰੀਗਰ ਨੇ ਉਹ ਤਿਆਰ ਕਰਦੇ ਨਜ਼ਰ ਆ ਰਹੇ ਨੇ। ਮੁਸਲਿਮ ਕਾਰੀਗਰ ਮਲੇਰਕੋਟਲਾ ਦੇ ਵਿੱਚ ਨੇ, ਜੋ ਬੜੀ ਸ਼ਿੱਦਤ ਦੇ ਨਾਲ, ਬੜੇ ਪਿਆਰ ਦੇ ਨਾਲ ਇਹਨਾਂ ਝੰਡਿਆਂ ਨੂੰ ਮਸ਼ੀਨਾਂ ਦੁਆਰਾ ਹੱਥਾਂ ਨਾਲ ਤਿਆਰ ਕਰਦੇ ਨੇ। ਕਿਉਂਕਿ ਜੇਕਰ ਗੱਲ ਕਰੀਏ ਤਹਿਜ਼ੀਬ ਦੀ, ਪਿਆਰ ਦੀ, ਸਤਿਕਾਰ ਦੀ, ਤਾਂ ਇਹਨਾਂ ਦੇ ਪੈਰਾਂ ਦੇ ਵਿੱਚ ਚੱਪਲਾਂ ਤੱਕ ਨਹੀਂ, ਜੁੱਤੀਆਂ ਤੱਕ ਨਹੀਂ, ਕਿਉਂਕਿ ਇਹ ਕਹਿੰਦੇ ਨੇ ਕਿ ਦੇਸ਼ ਦੀ ਆਨ ਬਾਨ ਸ਼ਾਨ ਤਿਰੰਗਾ ਆ ਤੇ ਜਿਸ ਨੂੰ ਪੂਰੇ ਇਹਤਰਾਮ ਦੇ ਨਾਲ ਤੇ ਪੂਰੇ ਪਿਆਰ ਦੇ ਨਾਲ ਜਿਹੜਾ ਹੈਗਾ ਸਤਿਕਾਰ ਦੇ ਨਾਲ ਕੰਮ ਕਰਦੇ ਨੇ। ਭਾਵੇਂ ਕਿ ਮਸ਼ੀਨ ਦੇ ਵਿੱਚ ਕੰਮ ਕਰਦੇ ਨੇ, ਪਰ ਸਤਿਕਾਰ ਪੂਰਾ ਇਹਨਾਂ ਦਾ। ਬਿਲਕੁਲ ਜੀ, ਸਤਿਕਾਰ ਦੇ ਨਾਲ ਜਿਹੜਾ ਹੈਗਾ ਕੰਮ ਕਰਦੇ ਨੇ। ਹਾਲਾਂਕਿ ਮੁਸਲਿਮ ਕਾਰੀਗਰ ਨੇ ਜਿਹੜੇ ਝੰਡੇ ਬਣਾਉਂਦੇ ਨੇ, ਪਰ ਪੈਰਾਂ ਦੇ ਵਿੱਚ ਇਹਨਾਂ ਦੇ ਜੁੱਤੇ ਨਹੀਂ ਆ, ਜੁੱਤੀਆਂ ਨਹੀਂ ਆ, ਕਿਉਂਕਿ ਇਹਤਰਾਮ ਕਰਦੇ ਨੇ, ਸਤਿਕਾਰ ਕਰਦੇ ਨੇ ਇਸ ਆਨ ਬਾਨ ਸ਼ਾਨ ਤਿਰੰਗੇ ਦਾ। ਤੇ ਪੈਕਿੰਗ ਦਾ ਕੰਮ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ, ਕਿਉਂਕਿ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਇਹ ਤਿਰੰਗੇ, ਦੇਸ਼ ਦੇ ਝੰਡੇ ਜਿਹੜੇ ਨੇ ਉਹ ਜਾਣ ਵਾਲੇ ਨੇ ਤੇ ਦਿਨ ਬਹੁਤ ਥੋੜ੍ਹੇ ਰਹਿ ਗਏ ਨੇ, ਜਿਸ ਕਰਕੇ ਜਿਹੜੀ ਪੈਕਿੰਗ ਆ ਉਹ ਇਹਨਾਂ ਦੀ ਚੱਲ ਰਹੀ ਹੈ। ਤੇ ਹੁਣ ਵਾਰੀ ਆ ਗਈ ਇੱਥੋਂ ਦੇ ਓਨਰ ਦੇ ਨਾਲ, ਤੇ ਇਹ ਦੇਖ ਸਕਦੇ ਹੋ, ਹਾਂ ਬਿਲਕੁਲ, ਇਹ ਵੱਖੋ ਵੱਖ ਕੰਪਨੀ ਇਸ ਦੇ ਪੂਰੇ ਦੇਸ਼ ਦੀ ਆਰਮੀ ਦੇ ਕੰਪਨੀ ਦੇ ਜਿਹੜੇ ਫਲੈਗ ਨੇ ਜੋ ਐਜ਼ ਏ ਇਹਨਾਂ ਵੱਲੋਂ ਇੱਥੇ ਲਗਾਏ ਗਏ ਨੇ। ਤੇ ਇੱਕ ਹੋਰ ਚੀਜ਼ ਮੈਂ ਦਿਖਾ ਦਾਂ, ਸਿੱਖ ਰੈਜੀਮੈਂਟ ਫੌਜ ਦੀ ਕੰਪਨੀ ਹੁੰਦੀ ਆ ਤੇ ਉਹ ਫੌਜ ਦੀ ਕੰਪਨੀ ਦੇ ਜਿਹੜੇ ਇੱਥੇ ਲੱਗਣ ਵਾਲੇ ਮੋਢਿਆਂ ਤੇ ਲੱਗਣ ਵਾਲੇ ਫੀਤੀਆਂ ਨੇ ਜਾਂ ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਓਨਰ, ਗੱਲਬਾਤ ਕਰ ਲੈਣੇ ਆ। ਸਰ, ਕੀ ਨਾਮ ਆ ਤੁਹਾਡਾ?
ਸਰ, ਮੇਰਾ ਨਾਮ ਯਵਾਦ ਅਲੀ ਰਾਣਾ ਹੈ।
ਜੀ ਰਾਣਾ ਜੀ, ਪਹਿਲਾਂ ਤਾਂ ਇਹ ਦੱਸੋ ਕਿੰਨੇ ਸਮੇਂ ਤੋਂ ਜਿਹੜੀ ਦੁਕਾਨ ਤੁਹਾਡੀ ਇਹ ਚੱਲ ਰਹੀ ਹੈ, ਕੀ ਨਾਮ ਆ?
ਸਰ, ਇਹ ਦੁਕਾਨ ਰਾਜਪੂਤ ਆਰਮੀ ਸਟੋਰ, ਮੈਂ ਇਹ 2007 ਦੇ ਵਿੱਚ ਇਹ ਓਪਨਿੰਗ ਕੀਤੀ ਸੀ ਇਹਦੀ, ਤੇ 1992 ਵਗੈਰਾ ਤੋਂ ਮੈਂ ਇਹ ਕੰਮ ਦੇ ਵਿੱਚ ਪਹਿਲਾਂ ਸਿੱਖਿਆ, ਫਿਰ ਉਸ ਤੋਂ ਬਾਅਦ ਕੰਮ ਕਰਨਾ ਸਿੱਖਣ ਤੋਂ ਬਾਅਦ ਲੋਕਾਂ ਕੋਲੇ ਕੀਤਾ ਕੰਮ, ਫਿਰ ਅਸੀਂ ਆਪਣੀ ਇਹ ਸ਼ੋਪ ਕੀਤੀ।
ਹੂੰ ਹੂੰ ਹੁਣ ਜੇ ਆਪਾਂ ਗੱਲ ਕਰੀਏ ਤਾਂ ਅਸੀਂ ਦੇਖਿਆ ਬੜਾ ਤਿਰੰਗੇ ਦਾ ਬੜਾ ਜੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਚੱਲ ਰਹੀਆਂ ਨੇ, ਸੀਤੀਆਂ ਜਾ ਰਹੀਆਂ ਨੇ, ਮਸ਼ੀਨਾਂ ਦੇ ਵਿੱਚ ਕੱਢੀਆਂ ਜਾ ਰਹੀਆਂ ਨੇ। ਕਿੰਨਾ ਕੁ ਜ਼ੋਰ ਆ 15 ਅਗਸਤ ਨੂੰ ਲੈ ਕੇ?
15 ਅਗਸਤ ਦਾ ਬਹੁਤ ਵਧੀਆ ਹੈ, ਜਦੋਂ ਤੋਂ ਇਹ ਹਰ ਘਰ ਤਿਰੰਗਾ ਮੁਹਿੰਮ ਚਲਾਈ ਹੈ 3-4 ਸਾਲਾਂ ਤੋਂ, ਤੇ 15 ਅਗਸਤ 'ਤੇ ਬਹੁਤ ਜ਼ਿਆਦਾ ਲਾਗਤ ਹੁੰਦੀ ਹੈ, ਸਾਤੋਂ ਪੂਰਤੀ ਨਹੀਂ ਹੁੰਦੀ, ਤੇ ਅਸੀਂ ਦਿਨ ਰਾਤ ਇੱਕ ਕਰਕੇ ਇਹਨੂੰ ਬਣਾਉਂਦੇ ਹੀ ਰਹਿੰਦੇ ਹਾਂ, ਫਿਰ ਵੀ ਪੂਰੇ ਨਹੀਂ ਹੁੰਦੇ ਸਾਡੇ ਕੋਲੋਂ ਝੰਡੇ।
ਬਿਲਕੁਲ, ਲੱਗਦਾ ਕਿ ਦੇਸ਼ ਦੇ ਕੋਨੇ-ਕੋਨੇ ਵਿੱਚ ਝੰਡੇ ਜਾਂਦੇ ਨੇ।
ਹਾਂ, ਪੂਰੇ ਆਲ ਓਵਰ ਇੰਡੀਆ 'ਚ ਸਾਰੇ ਹਰ ਦੇਸ਼ ਦੇ ਕੋਨੇ ਸਾਡੇ ਉਰੋਂ ਝੰਡੇ ਤਿਆਰ ਹੋ ਕੇ ਜਾਂਦੇ ਨੇ। ਮੇਨਲੀ ਆਰਮੀ ਦੇ ਵਿੱਚ ਜਿੱਥੇ ਵੀ ਯੂਨਿਟਸ, ਯਾਨੀ ਕਿ ਆਰਮੀ ਦੀਆਂ ਬਟਾਲੀਅਨਾਂ ਬੈਠੀਆਂ ਨੇ, ਉਹ ਸਾਡੇ ਝੰਡੇ ਹੀ ਜ਼ਿਆਦਾ ਯੂਜ਼ ਕਰਦੀਆਂ ਨੇ।
ਅਸੀਂ ਦੇਖਿਆ ਜੀ ਕਿ ਜਿਹੜੇ ਕਾਰੀਗਰ ਨੇ, ਖਾਸ ਕਰਕੇ ਮੁਸਲਿਮ ਕਾਰੀਗਰ ਨੇ, ਉਹ ਬੜਾ ਇਹਤਰਾਮ ਕਰ ਰਹੇ ਨੇ, ਜੁੱਤੀਆਂ ਤੱਕ ਵੀ ਉਹਨਾਂ ਨੇ ਪੈਰਾਂ 'ਚ ਨਹੀਂ ਪਹਿਨੀਆਂ ਹੋਈਆਂ। ਕੀ ਕਹਿਣਾ?
ਸਰ, ਇਹਤਰਾਮ ਤਾਂ ਕਰਨਾ ਬਣਦਾ ਹੀ ਹੈ, ਆਪਣੇ ਦੇਸ਼ ਦੀ ਸ਼ਾਨ ਹੈ ਤਿਰੰਗਾ, ਤੇ ਆਪਾਂ ਹਰ ਵਕਤ ਇਹਨੂੰ ਸਲੂਟ ਕਰਦੇ ਰਹਿੰਦੇ ਹਾਂ।
ਹੂੰ ਹੂੰ
ਠੀਕ ਹੈ ਨਾ, ਉਹਦੇ ਕਰਕੇ ਆਪਾਂ ਨੂੰ ਇਹਦਾ ਇਹਤਰਾਮ ਤਾਂ ਕਰਨਾ ਹੀ ਪਏਗਾ।
ਬਿਲਕੁਲ, ਪੂਰਾ ਸਤਿਕਾਰ ਹੈ ਨਾ ਜੀ।
ਪੂਰਾ ਸਤਿਕਾਰ ਜੀ।
ਤੇ ਜੇ ਆਪਾਂ ਆਖਰੀ ਸਵਾਲ ਆ, ਕਾਰੀਗਰ ਦੇਖੇ ਨੇ ਆਪਾਂ ਨੇ ਕਿ ਕਾਰੀਗਰ ਜਿਹੜੇ ਨੇ ਉਹ ਹੱਥਾਂ ਨਾਲ ਜਿਹੜਾ ਕੰਮ ਕਰਦੇ ਨੇ, ਹਨਾ, ਤੇ ਉਹ ਬੜਾ ਘੱਟ ਕਾਰੀਗਰ ਲੱਗ ਰਹੇ ਨੇ, ਵਜ੍ਹਾ ਕੀ ਲੱਗਦੀ ਹੈ ਤੈਨੂੰ?
ਉਹ ਸਰ ਕਾਰੀਗਰ ਖਤਮ ਹੁੰਦੇ ਜਾ ਰਹੇ ਨੇ ਹੱਥ ਦੀ ਕਢਾਈ ਵਾਲੇ, ਕਿਉਂਕਿ ਉਹਦੇ ਵਿੱਚ ਮਿਹਨਤਾਨਾ ਉਨਾ ਨਹੀਂ ਮਿਲਦਾ ਜਿੰਨੀ ਮਿਹਨਤ ਲੱਗਦੀ ਹੈ। ਨਿਗਾਹ ਕੁਛ 10 ਸਾਲਾਂ ਬਾਅਦ ਖਤਮ ਹੀ ਹੋ ਜਾਂਦੀ ਹੈ ਬੰਦੇ ਦੀ ਤੇ ਉਸ ਤੋਂ ਬਾਅਦ ਨਵਾਂ ਕੋਈ ਸਿੱਖ ਨਹੀਂ ਰਿਹਾ ਹੈਗਾ ਉਸ ਕੰਮ ਨੂੰ, ਕਿਉਂਕਿ ਉਹਦੇ ਵਿੱਚ ਇੰਨੀ ਆਮਦਨ ਨਹੀਂ ਹੈ।
ਜੀ। ਮਸ਼ੀਨਾਂ ਧੜਾ ਧੜ ਆਈ ਜਾਂਦੀਆਂ।
ਮਸ਼ੀਨਾਂ ਧੜਾ ਧੜ ਆਈ ਜਾਂਦੀਆਂ, ਮਸ਼ੀਨਾਂ ਨਾਲ ਹੀ ਕੰਮ ਚੱਲ ਰਿਹਾ।
ਮਤਲਬ ਜਿਹੜਾ ਕਹਿ ਸਕਦੇ ਹਾਂ ਕਿ ਕਾਰੀਗਰੀ ਲਈ ਮਲੇਰਕੋਟਲਾ ਮਸ਼ਹੂਰ ਸੀ, ਉਹ ਖਤਮ ਹੁੰਦਾ ਜਾ ਰਿਹਾ।
ਉਹ ਖਤਮ ਹੁੰਦਾ ਜਾ ਰਿਹਾ ਕਿਉਂਕਿ ਇਹਦੇ ਵਿੱਚ ਮਿਹਨਤਾਨਾ ਸਹੀ ਨਹੀਂ ਮਿਲ ਰਿਹਾ ਹੈਗਾ, ਨਿਗਾਹ ਜਾਂਦੀ ਰਹਿੰਦੀ ਹੈ, ਬੰਦਾ ਕਦੋਂ ਤੱਕ ਕੰਮ ਕਰੇਗਾ?
ਮਿਹਨਤਾਨਾ ਸਹੀ ਨਹੀਂ ਮਿਲਦਾ ਔਰ ਨਿਗਾਹ 'ਚ ਜਾਂਦੀ ਆ।
ਬਹੁਤ ਯਾਨੀ ਕਿ
ਕੋਈ ਟਾਈਮ ਹੁੰਦਾ ਸੀ ਰਾਣਾ ਜੀ ਕਿ ਲੋਕ, ਖਾਸ ਕਰਕੇ ਬੇਟੀਆਂ ਨੇ ਜਿਹੜੀਆਂ, ਔਰਤਾਂ ਨੇ, ਉਹ ਘਰ ਘਰ ਦੇ ਵਿੱਚ ਕੰਮ ਕਰਦੀਆਂ ਸੀ ਹੈਂਡਮੇਡ ਦਾ।
ਹਾਂ, ਹਰ ਇੱਕ ਘਰ ਦੇ ਵਿੱਚ ਤਕਰੀਬਨ ਮਲੇਰਕੋਟਲਾ ਦੇ ਵਿੱਚ ਇਹ ਲੇਡੀਜ਼ ਕੰਮ ਕਰਦੀਆਂ ਸੀ, ਹੁਣ ਵੀ ਕਰਦੀਆਂ ਨੇ, ਹੁਣ ਯਾਨੀ ਕਿ ਤਾਦਾਦ ਘਟਦੀ ਜਾਂਦੀ ਹੈ, ਕਿਉਂਕਿ ਇਹਦੇ ਨਾਲ ਥੋੜ੍ਹਾ ਜਿਹਾ ਕਾਰਪੋਰੇਟ ਦੇ ਵਿੱਚ ਵੀ ਚਲਿਆ ਗਿਆ ਥੋੜ੍ਹਾ ਜਿਹਾ ਕੰਮ ਇਹ ਠੇਕੇਦਾਰੀ ਸਿਸਟਮ, ਇਹਨਾਂ ਨੇ ਆਨਲਾਈਨ ਸਾਈਟਾਂ 'ਤੇ ਟੈਂਡਰ ਕੱਢਣੇ ਸ਼ੁਰੂ ਕਰਤੇ,
ਠੇਕੇਦਾਰੀ ਸਿਸਟਮ ਵੜ ਗਿਆ, ਉਹ ਜਿਹੜੇ ਆਮ ਬੰਦੇ ਦੀ ਪਹੁੰਚ ਨਹੀਂ।
ਆਮ ਬੰਦੇ ਦੀ ਪਹੁੰਚ ਨਹੀਂ। ਹੁਣ ਮੰਨ ਲਓ ਜੇ ਸਾਡੇ ਤੋਂ ਕੋਈ 10 ਲੱਖ ਦਾ ਔਡਰ ਮੰਗਦਾ, ਉਹ 2 ਮਹੀਨਿਆਂ ਬਾਅਦ ਪੇਮੈਂਟ ਮਿਲਣੀ ਹੈ, ਤਾਂ ਅਸੀਂ ਤਾਂ ਦੇ ਹੀ ਨਹੀਂ ਸਕਦੇ।
ਮਤਲਬ ਇਹ ਕਹਿ ਸਕਦੇ ਹਾਂ ਕਿ ਜਿਹੜੇ ਵਿਚੋਲੇ ਨੇ ਉਹ ਲੱਖਾਂ ਰੁਪਏ ਦੀ ਕਮਾਈ ਕਰ ਜਾਂਦੇ, ਜਿਨ੍ਹਾਂ ਨੇ ਕੁਝ ਨਹੀਂ ਕਰਨਾ, ਸਿਰਫ ਸੁੱਤ ਤੋਂ ਲੈ ਕੇ ਅੱਗੇ ਕੰਪਨੀ ਨੂੰ ਮਾਲ ਦੇਣਾ।
ਸਿਰਫ ਪੈਸੇ ਨਾਲ ਉਹ ਆਪਣਾ ਸਿਸਟਮ ਚਲਾ ਰਹੇ ਨੇ ਤੇ ਕਾਰੀਗਰਾਂ ਨੂੰ, ਕੰਮ ਕਰਨ ਵਾਲਿਆਂ ਨੂੰ ਉਹਨਾਂ ਮਿਹਨਤਾਨਾ ਮਿਲ ਨਹੀਂ ਰਿਹਾ ਹੈ,
ਬਿਲਕੁਲ ਬਿਲਕੁਲ ਬਿਜ਼ਨਸ। ਆਉਣ ਵਾਲੇ ਟਾਈਮ 'ਚ ਤਾਂ ਫਿਰ ਖਤਮ ਆ ਇਹ ਕੰਮ,
ਖਤਮ ਹੀ ਹੋ ਜਾਣਾ ਜੀ।
ਜਿਹੜੇ ਹੱਥਾਂ ਨਾਲ ਜਿਹੜੇ ਕਢਾਈ ਕੱਢ ਰਹੇ ਨੇ।
ਹਾਂ, ਹੱਥਾਂ ਵਾਲਾ ਤਾਂ ਖਤਮ ਹੈ ਜੀ, ਬਸ ਲਾਸਟ ਪੀੜ੍ਹੀ ਚੱਲ ਰਹੀ ਹੈ ਇਹ, ਬਸ ਇਸ ਤੋਂ ਬਾਅਦ ਤਾਂ ਨਾ ਕੋਈ ਸਿੱਖ ਰਿਹਾ।
ਕਿਉਂਕਿ ਇਹ ਸਾਡੇ ਦੇਸ਼ ਦਾ ਤਿਰੰਗਾ ਹੈ ਜੀ, ਸਾਡੇ ਦੇਸ਼ ਦਾ ਇਹ ਨੈਸ਼ਨਲ ਫਲੈਗ ਕਹਿੰਦੇ ਨੇ ਇਹਨੂੰ। ਇਹ ਸਾਡੇ ਦੇਸ਼ ਦਾ ਨੈਸ਼ਨਲ ਫਲੈਗ ਹੈ। ਅਸੀਂ ਇਸ ਦਾ ਇੱਜ਼ਤ ਅਤੇ ਸਤਿਕਾਰ ਹਰ ਇਨਸਾਨ ਨੂੰ ਕਰਨਾ ਚਾਹੀਦਾ ਹੈ। ਅਸੀਂ ਕਾਰੀਗਰ ਹਾਂ, ਅਸੀਂ ਇਸ ਦੇ ਮਾਨ ਸਨਮਾਨ ਨਾਲ ਅਸੀਂ ਇਹਨੂੰ ਬਣਾਉਂਦੇ ਹਾਂ ਅਤੇ ਪੂਰੇ ਸਨਮਾਨ ਨਾਲ ਇਹਨਾਂ ਦੀ ਪੈਕਿੰਗ ਹੁੰਦੀ ਹੈ। ਪੈਰਾਂ ਦੇ ਵਿੱਚ ਚੱਪਲਾਂ ਅਤੇ ਮਿੱਟੀ ਗਰਦੇ ਤੋਂ ਸਾਰੀ ਚੀਜ਼ ਤੋਂ ਇਸ ਨੂੰ ਬਚਾਇਆ ਜਾਂਦਾ।
ਕਿੰਨੇ ਕੁ ਆਰਡਰ ਜਿਹੜੇ ਨੇ 15 ਅਗਸਤ ਨੂੰ ਲੈ ਕੇ ਆਏ ਆ?
ਜਿਹੜੇ ਨੈਸ਼ਨਲ ਫਲੈਗ ਦੇ ਔਡਰ ਨੇ 15 ਅਗਸਤ 'ਤੇ ਐਤਕੀ ਬਹੁਤ ਜ਼ਿਆਦਾ ਔਡਰ ਨੇ ਅਤੇ 16 ਘੰਟੇ, 16 ਤੋਂ 20 ਘੰਟੇ ਕੰਮ ਜਿਹੜਾ ਇੱਥੇ ਚੱਲਦਾ। ਮਸ਼ੀਨਾਂ 'ਤੇ ਅਲੱਗ ਅਲੱਗ ਕਾਰੀਗਰ ਹੈ ਜਿਹੜਾ ਟਾਈਮ ਦੇ ਹਿਸਾਬ ਨਾਲ ਆਉਂਦਾ ਅਤੇ ਆਪਣੀ ਡਿਊਟੀ ਕਰਕੇ ਜਾਂਦਾ ਜੀ।
ਬਿਲਕੁਲ ਜੀ, ਵਾਕਈ ਇਹ ਸੋਚਣ ਵਾਲੀ ਗੱਲ ਆ ਕਿ ਇੱਕ ਕਲਾ ਹੁੰਦੀ ਆ, ਸਕਿੱਲ ਹੁੰਦੀ ਆ, ਤੇ ਉਹ ਜਿਹੜੀ ਕਲਾ ਆ ਕਾਰੀਗਰਾਂ ਦੀ, ਤਾਂ ਉਹ ਅਲੋਪ ਮਲੇਰਕੋਟਲਾ ਦੇ ਵਿੱਚ ਇਸ ਕਰਕੇ ਹੁੰਦੀ ਜਾ ਰਹੀ ਹੈ ਕਿਉਂਕਿ ਇਹ ਕੰਮ ਬੜਾ ਬਰੀਕੀ ਵਾਲਾ, ਨਿਗਾਹ ਵਾਲਾ ਕੰਮ ਆ, ਤੇ 10-15 ਸਾਲ ਲਗਾਤਾਰ ਕੰਮ ਕਰਕੇ ਬਹੁਤ ਕਾਰੀਗਰ ਅਜਿਹੇ ਨੇ ਜਿਨ੍ਹਾਂ ਨੂੰ ਅੱਖਾਂ ਤੋਂ ਵੀ ਦਿਖਾਈ ਨਹੀਂ ਦਿੰਦਾ, ਅੱਖਾਂ 'ਤੇ ਵੀ ਉਹਨਾਂ ਦੇ ਅੱਖਾਂ 'ਤੇ ਬਹੁਤ ਅਸਰ ਪੈ ਚੁੱਕਿਆ। ਪਰ ਅਗਲੀ ਪੀੜ੍ਹੀ ਕਿਉਂ ਨਹੀਂ ਸਿੱਖ ਰਹੀ? ਅਗਲੀ ਪੀੜ੍ਹੀ ਇਸ ਕਰਕੇ ਨਹੀਂ ਸਿੱਖ ਰਹੀ ਕਿਉਂਕਿ ਉਹਨਾਂ ਨੂੰ ਉਹਨਾਂ ਦਾ ਮਿਹਨਤਾਨਾ ਨਹੀਂ ਮਿਲਦਾ। ਜੇਕਰ ਗੱਲ ਕਰੀਏ ਮਸ਼ੀਨਾਂ ਦੀ, ਤਾਂ ਮਸ਼ੀਨਾਂ ਦਾ ਯੁੱਗ ਆ, ਮਸ਼ੀਨਾਂ ਦਾ ਦੌਰ ਆ, ਤੇ ਮਸ਼ੀਨਾਂ ਜਿਹੜੀਆਂ ਧੜਾਧੜ ਉਹ ਮਲੇਰਕੋਟਲਾ ਅੰਦਰ ਲੱਗ ਰਹੀਆਂ ਨੇ। ਤੇ ਜੇਕਰ 15 ਅਗਸਤ ਦੇ ਇਸ ਮੱਦੇਨਜ਼ਰ ਗੱਲ ਕਰੀਏ ਤਾਂ ਝੰਡਾ ਹਰ ਇੱਕ ਅਦਾਰੇ ਦੇ ਵਿੱਚ ਤੇ ਹਰ ਇੱਕ ਜ਼ਿਲ੍ਹਾ ਸ਼ਹਿਰ ਦੇ ਵਿੱਚ ਲਹਿਰਾਇਆ ਜਾਂਦਾ ਤੇ ਇਸ ਦੌਰਾਨ ਇਹਨਾਂ ਲੋਕਾਂ ਕੋਲ ਝੰਡਾ ਬਣਾਉਣ ਦੇ ਜਿਹੜੇ ਆਰਡਰ ਨੇ ਬਹੁਤ ਆਏ ਹੋਏ ਨੇ, ਜਿਨ੍ਹਾਂ ਨੂੰ ਦਿਨ ਰਾਤ ਮਿਹਨਤ ਕਰਕੇ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇ ਵੱਡੀ ਗੱਲ ਇਹ ਹੈ ਕਿ ਇਹਤਰਾਮ ਸਤਿਕਾਰ ਜਿਹੜਾ ਜ਼ਰੂਰ ਮੁਸਲਿਮ ਕਾਰੀਗਰਾਂ ਦਾ ਦੇਖਣ ਨੂੰ ਮਿਲਿਆ, ਜਿਨ੍ਹਾਂ ਨੇ ਪੈਰਾਂ ਦੇ ਵਿੱਚ ਜੁੱਤੇ ਨਹੀਂ ਪਾਏ, ਇਸ ਵਾਰ ਸਤਿਕਾਰ ਨਾਲ ਝੰਡਿਆਂ ਨੂੰ ਬਣਾਇਆ ਜਾ ਰਿਹਾ, ਕਾਰੀਗਰੀ ਦਿਖਾਈ ਜਾ ਰਹੀ ਹੈ। ਤੁਹਾਨੂੰ ਕਿਵੇਂ ਲੱਗੀ ਇਹ ਵੀਡੀਓ? ਤੇ ਸਲਾਮ ਆ ਇਸ ਮੁਸਲਿਮ ਵੀਰ ਕਾਰੀਗਰ ਨੂੰ, ਜਿਹਨੇ ਕਿ ਇਹ ਸਭ ਕੁਝ ਸੋਚ ਕੇ ਤੇ ਵੀਰ ਨੇ, ਓਨਰ ਨੇ, ਜਿਹਨੇ ਇਹ ਸਭ ਕੁਝ ਇਹਤਰਾਮ ਦੇ ਤੌਰ ਤੇ, ਸਤਿਕਾਰ ਦੇ ਤੌਰ ਤੇ ਸਾਰਾ ਕੁਝ ਕੀਤਾ ਹੋਇਆ। ਵਾਕਈ ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮਲੇਰਕੋਟਲਾ ਤੋਂ ਕੈਮਰਾਮੈਨ ਸੋਨੀ ਦੇ ਨਾਲ ਸੁੱਖਾ ਖੇੜੀਵਾਲਾ।